ਤੇ ਬਗੈਰ ਗੈਸ ਤੋਂ ਹੀ ਆ।
ਫਰਾਟੇ ਪੈਣ ਡਏ ਬਈ, ਫਰਾਟੇ ਪੂਰੇ। ਐਨ ਚੰਗਿਆੜੇ ਕੱਢਦਾ ਜਾਂਦਾ ਏ। ਇਹ ਟਰੈਕਟਰ ਬੱਲੇ ਬੱਲੇ ਕਰਾਈ ਪਈ ਐ ਕਿ ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ। ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿਤੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ।
ਜਾਰੀ
ਜੰਗ ਰੱਖਿਓ। ਸਾਡੇ ਨਵਦੀਪ ਸਿੰਘ ਜੀ ਰਾਏ, ਕਾਕਾ ਸਾਡਾ ਭਰਾ ਜੀਤਾ, ਮਨਵੀਰ ਰਾਜਵੀਰ ਸੋਈ ਪਿੰਡੀ ਸਾਡੇ ਦਰਮਿਆਨ ਪੁੱਜਿਆ। ਇਹ ਸੁੱਖਾ ਢਹੇ ਦਾ ਸਾਰਾ ਗਰੁੱਪ ਪੁੱਜਿਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ, ਜਿਨ੍ਹਾਂ ਵੱਲੋਂ ਵੱਡੇ ਸਤਿਕਾਰ ਨੇ।
ਲਓ, ਗਿੱਲੀ ਨੈਣ ਵਾਲਾ ਪਹਿਲਾ ਚੱਕਰ ਕੰਪਲੀਟ ਕਰਨ ਜਾ ਰਿਹਾ ਹੈ। ਡਾਇਮੰਡ ਗਰੁੱਪ ਗਿੱਲੀ ਨੈਣ, ਦੂਜਾ ਮੌਕਾ ਦਿੱਤਾ ਗਿਆ ਤੇ ਲਓ, ਇਹਨਾਂ ਕਹਿੰਦੇ ਵੀ ਧੂੰਆਂ ਕੱਢਦਾ ਆਉਂਦਾ, ਧੂੜਾਂ ਪੱਟੀ ਜਾਂਦੇ ਨੇ ਜਿਨ੍ਹਾਂ ਤੇਲ ਡਰੰਮਾਂ ਨਾਲ ਪੀਤਾ। ਗਿੱਲੀ ਨੈਣ ਇਹਨਾਂ ਕਹਿੰਦੇ ਵੀ ਵਾਟਾਂ ਵੱਢਦਾ ਜਾ ਰਿਹਾ, ਵਾਟਾਂ ਵੱਢਦਾ ਜਾ ਰਿਹਾ। ਇਹਨਾਂ ਕਹਿੰਦੇ ਵੀ ਆਵਾਜ਼ਾਂ ਰੰਗ ਬਰੰਗੀਆਂ ਆਉਂਦੀਆਂ। ਜਦੋਂ ਜਗਾੜੂ ਟਰੈਕਟਰ ਆਏ ਸ਼ੇਰਪੁਰੀ ਸਾਹਿਬ, ਨੂਰ ਮਹਿਲ ਦੇ ਵਿੱਚ ਭਈਆਂ ਦੇ ਨਿਆਣੇ ਭੁੜਕ ਭੁੜਕ ਉੱਠਣਗੇ ਵੀ ਆਵਾਜ਼ਾਂ ਕਾਹਦੀਆਂ ਆਉਂਦੀਆਂ, ਨੂਰ ਮਹਿਲ 'ਚ ਕਿਹੜੀ ਸ਼ੈ ਵੜ ਗਈ ਹੈ। ਹਲੇ ਜਗਾੜੂ ਆਉਣੇ ਆ।
ਤੇਰੇ ਸਾਹਮਣੇ ਅੱਜ ਭਈਆਂ ਨੂੰ ਤਾਂ ਆਪਾਂ ਵੀ ਡਰਾ ਕੇ ਆਏ ਆ। ਪਤੰਦਰ ਪੈਸੇ ਜ਼ਿਆਦਾ ਮੰਗੀ ਜਾਵੇ। ਮੈਂ ਕਿਹਾ ਤੂੰ ਚੰਗੀ ਚਾਹੁੰਦਾ ਤੇ ਘੱਟ ਲੈ ਲਾ, ਨਹੀਂ ਤਾਂ ਪੂਰੇ ਪੰਜਾਬ 'ਚ ਰੌਲਾ ਪਿਆ ਆ ਕਿ ਪੰਜਾਬ ਬਚਾਓ, ਭਈਏ ਭਜਾਓ। ਉਹ ਕਹਿੰਦਾ, "ਸਰਦਾਰ ਜਿਤਨੇ ਦੇਣੇ ਆ ਦੇ ਦੇ।"
ਬਾਈ, ਇਹ ਕਹਿੰਦਾ ਗਵਾਂਢੀ ਵੀ ਨਾਲ ਉਹੀ ਆ। ਸ਼ੇਰਪੁਰੀ ਸਾਹਿਬ।
ਹਾਂ, ਬਿਲਕੁਲ, ਬਿਲਕੁਲ।
ਤੁਹਾਡਾ ਗਵਾਂਢੀ। ਬਹੁਤ ਬਹੁਤ ਧੰਨਵਾਦ ਹੈ ਆਈ ਸੰਗਤ ਦਾ। ਲਓ, ਦੁਨੀਆ ਕਹਿੰਦੇ ਵੀ ਮੋਬਾਈਲ ਦੇ ਵਿੱਚ ਬੰਦ ਕਰ ਰਹੀ ਹੈ। ਗਿੱਲੀ ਨੈਣ ਦਾ ਦੂਜਾ ਚੱਕਰ ਕੰਪਲੀਟ ਹੋਣ ਜਾ ਰਿਹਾ। ਕਰਮਦੀਨ ਜੀ, ਐਨਾ ਵਾਧਾ ਆ ਰਿਹਾ ਟਰੈਕਟਰ।
ਲਓ ਸਾਹਮਣੇ ਕਹਿੰਦੇ
ਵਾਧਾ ਜਾਂਦਾ ਪਾਲੇ ਵੱਲੋਂ। ਇਹ ਟੈਕ ਬੋਰਡ 3630 ਗੁਰਦਾਸਪੁਰ ਤੋਂ ਆਇਆ। ਐਨਾ ਕਹਿੰਦੇ ਵੀ ਉਧਰ ਮਾਝੇ ਵਾਲਿਆਂ ਬੜਾ ਸੰਤਾਪ ਹਟਾਇਆ। ਮਾਝੇ ਦੀ ਧਰਤੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ, ਜਿੱਥੋਂ ਆਹ ਕਹਿੰਦੇ ਟੈਕ ਬੋਰਡ 3630 ਆਇਆ। ਗੁਰਦਾਸਪੁਰ ਜ਼ਿਲ੍ਹੇ ਦਾ ਮੰਨਿਆ ਪਰਮੰਨਿਆ ਟਰੈਕਟਰ, ਟੈਕ ਬੋਰਡ 3630।
ਕਈ ਟਰੈਕਟਰਾਂ ਦੇ ਨਾਲ ਮਿਲ ਕੇ ਕਈ ਮੇਲਿਆਂ ਦਾ ਜੇਤੂ ਹੈ। ਆਓ ਸਾਹਮਣੇ ਕਹਿੰਦੇ ਸੈਲੇ ਵਾਲਾ ਵੱਡਾ ਮਾਣ ਕਰਦਾ ਹੈ, ਕਾਂਡੇ ਵਾਲਾ ਵੱਡਾ ਮਾਣ ਕਰਦਾ ਟਰੈਕਟਰ ਲਈ। ਆਹ ਮੰਜ਼ਿਲ ਵੱਧਦੀ ਆ ਰਹੀ ਹੈ, ਤਾੜੀਆਂ ਮਾਰ ਦਿਓ, ਵਾਸੀ ਫਾਰਮ ਦੀਆਂ ਤਵੀਆਂ ਨੇ। ਐਵੇਂ ਨਹੀਂ ਬੁਲਬੁਲੇ ਕੱਲੇ ਕੱਲੇ ਇੰਜਣ ਦੇ ਨਾਲ ਕੱਸੇ ਹੋਏ ਨਟਾਂ ਚੋਂ ਕੱਢ ਦਿੰਦੇ ਆ। ਸੱਬਾ ਰਾਮੇ ਵਾਲੀਆ ਵੀ ਪੁੱਜਿਆ ਸਾਡਾ ਭਰਾ, ਸੱਬਾ ਭਰਾ ਸਾਡਾ ਰਾਮੇ ਵਾਲੀਆ ਪੁੱਜਿਆ। ਨਾਲ ਕਹਿੰਦੇ ਸਾਡੇ ਵੀਰ ਜਿੱਥੇ ਸਤਿਕਾਰਯੋਗ ਚਿਹਰੇ ਨੇ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਕੱਲੀ ਕੱਲੀ ਸ਼ਖਸੀਅਤ ਦਾ, ਜੀਤਾ ਕੈਨੇਡਾ ਸੈਦੋਵਾਲ, ਜਸਵੀਰ ਸਿੰਘ ਜੀ ਉੱਪਲ, ਇਹ ਸਾਰੀਆਂ ਸ਼ਖਸੀਅਤਾਂ ਦਾ ਵੱਡਾ ਸਤਿਕਾਰ। ਦੂਸਰਾ ਚੱਕਰ ਜਿਹੜਾ ਲਾਇਆ ਜਾ ਰਿਹਾ ਸਾਹਮਣੇ ਇਸ ਵੇਲੇ ਕਹਿੰਦੇ ਗੁਰਦਾਸਪੁਰੀਆਂ ਦਾ, ਮਾਝੇ ਦੇ ਮਝੈਲ ਨੇ ਜਿਹੜੇ ਟਰੈਕਟਰ ਲੈ ਕੇ ਪੁੱਜੇ ਤੇ ਸਾਹਮਣੇ ਆਹ ਮੰਜ਼ਿਲ ਵੱਲ ਵੱਧਦਾ ਜਾ ਰਿਹਾ।
ਆਓ ਧੂੰਆਂ ਛੱਡਦਾ ਜਾ ਰਿਹਾ, ਮੰਜ਼ਿਲ ਵੱਧਦਾ ਜਾ ਰਿਹਾ। ਲਓ ਕਹਿੰਦੇ ਆ ਨਾ ਦੂਜਾ ਚੱਕਰ ਤੇ ਕਿੰਨੇ ਸਮੇਂ ਦੇ ਵਿੱਚ ਕੰਪਲੀਟ ਕਰਦਾ, ਇਹ ਮਾਲਕ ਦੀ ਕਿਰਪਾ ਹੋਣੀ ਆ। ਟੈਂਕ ਬੋਰਡ 3630 ਕਈ ਆਵਾਜ਼ਾਂ ਕੱਢਦਾ ਤੁਰਿਆ ਆਉਂਦਾ। ਲਓ ਕਹਿੰਦੇ
ਨਟ ਬੋਲਟ ਐਨ ਟਾਈਟ ਕੀਤੇ ਹੋਏ ਆ, ਪਾਣੀ ਨਾਲ ਟੈਂਕੀਆਂ ਭਰੀਆਂ ਹੋਈਆਂ, ਪਿੱਛੇ ਦੋ ਝੰਡੇ ਝੂਲਦੇ ਆ, ਸਲੈਂਸਰ ਲਾਲ ਰੋਡ ਤੇ ਆਇਆ ਹੋਇਆ ਬਾਈ। ਉਧਰ ਸਾਹਮਣੇ ਐ ਨਾ ਲੱਗਦਾ ਜ਼ੋਰ ਤੇ ਬੱਲੇ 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 ਹੋਈ ਪਈ ਤੇ ਉਹ ਬੱਲੇ ਬੱਲੇ ਹੋ ਗਈ। ਲਾਡੀ ਸੈਲਾ ਹੀਰਾ ਟਾਂਡਾ ਉਸ ਭਰਾ ਦਾ ਟਰੈਕਟਰ ਹੈ, ਤਾੜੀ ਮਾਰ ਦੋ। ਟੈਂਕ ਬੋਰ ਔਰ 3630 ਵਾਲਿਆਂ ਦਾ।
ਆਓ 3630 ਟੈਂਕ ਬੋਰ ਆਪਣੇ ਕਹਿੰਦੇ ਨਿਰਧਾਰਤ ਸਮੇਂ ਨਾਲ ਚੱਲਿਆ। ਭਾਈ ਅਗਲਾ ਟਰੈਕਟਰ ਵੀ ਡਾਇਮੰਡ ਗਰੁੱਪ ਤਿਆਰ ਬਰ ਤਿਆਰ ਕਰ ਲਓ। ਬਹੁਤ ਬਹੁਤ ਧੰਨਵਾਦ। ਐ ਨਾ ਕਹਿੰਦੇ ਵੀ ਉਧਰ ਹਾਂ ਜਗਾੜੂ ਵੀ ਜਿਹੜੇ ਆ ਤਿਆਰ ਕਰ ਲਓ। ਜੰਗ ਟੋਲੀ ਕ੍ਰੇਟ 6055, ਗਿੱਲੀ ਨੈਣ 5210, ਹਲਵਾਰਾ ਫੀਲਡ ਨੀਲਾ, ਡਾਇਮੰਡ ਗਰੁੱਪ ਬਲੂ ਹਾਊਸ ਚਮਕੌਰ ਸਾਹਿਬ 911।